ਤੁਹਾਡੇ ਕੋਲੇ ਅਫਸਰ ਆਉਣਗੇ ਪਿੰਡਾਂ 'ਚ ਰਜਿਸਟਰੀ ਕਰਾਉਣ ਫਲਾਂ। ਹੁਣ ਮੈਂ ਕੀ ਕੀਤਾ ਹੋਇਆ, ਮੈਂ ਸਾਰੇ ਅੱਜ ਅੱਜ ਜਿੰਨੇ ਬੰਦੇ ਵੀ, ਅੱਜ ਤਾਂ ਚਲੋ ਸੈਚਰਡੇ ਹੈ, ਜਿੰਨੇ ਵੀ ਬੰਦੇ ਕੱਲ ਕੋਈ ਆਧਾਰ ਕਾਰਡ ਬਣਾਉਣ ਗਿਆ, ਕੋਈ ਲਾਇਸੈਂਸ ਬਣਾਉਣ ਗਿਆ, ਕੋਈ ਰਜਿਸਟਰੀ ਕਰਾਉਣ ਗਿਆ, ਜਿੰਨੇ ਵੀ ਪੰਜਾਬ ਦੇ ਵਿੱਚ ਹੋਏ ਨੇ ਕੰਮ, ਉਹਨਾਂ ਦੀ ਮੈਂ ਲਿਸਟ ਮੰਗਾ ਲੈਣਾ ਸ਼ਾਮ ਨੂੰ। ਕੰਪਿਊਟਰ ਤੇ ਮੇਰੇ ਡੈਸ਼ਬੋਰਡ ਹੈ ਤੇ ਮੈਂ ਚੈੱਕ ਕਰਦਾ, ਮੈਂ ਉਹਨਾਂ ਬੰਦਿਆਂ ਦੇ ਫੋਨ ਮੰਗਾ ਲੈਣਾ, ਕਿਸੇ ਨੂੰ ਮੈਂ ਫੋਨ ਕਰ ਲੈਣਾ ਵੀ ਤੁਸੀਂ ਭਾਈ ਕੱਲ ਸਮਾਣੇ ਤਹਿਸੀਲ 'ਚ ਗਏ ਸੀਗੇ, ਕਿਵੇਂ ਕੰਮ ਹੋ ਗਿਆ, ਵਧੀਆ ਹੋ ਗਿਆ? ਹੋ ਗਿਆ ਜੀ। ਕੋਈ ਪੈਸੇ ਤਾਂ ਨਹੀਂ ਮੰਗੇ ਕਿਸੇ ਨੇ? ਨਾ ਜੀ। ਕੋਈ ਕੋਈ ਵੱਧ ਘੱਟ ਕੋਈ ਖੱਜਲ ਖੁਆਰੀ ਤਾਂ ਨਹੀਂ? ਨਾ ਜੀ। ਦੱਸ ਦਿਓ, ਆਹ ਨੰਬਰ ਹੈ ਤੇ ਚੈੱਕ ਕਰਨ। ਇਹਦੇ ਨਾਲ ਕੀ ਹੋਊਗਾ, ਹੁਣ ਅਫਸਰਾਂ ਨੂੰ ਵੀ ਪਤਾ ਵੀ ਨੰਬਰ ਜਾਊ ਇਹਦਾ, ਜਾਊਗਾ ਵੀ ਉੱਥੇ ਮੁੱਖ ਮੰਤਰੀ ਦੇ ਦਫ਼ਤਰ 'ਚ ਤੇ ਕਰੂਗਾ ਵੀ ਆਪ ਹੀ ਉਹ। ਤੇ ਜੇ ਇੱਕ ਅੱਧਾ ਵਿੱਚੋਂ ਫੜਿਆ ਗਿਆ ਨਾ ਵੀ ਹਾਂ ਵੱਧ ਪੈਸੇ ਲੈ ਲਏ, ਆਪਾਂ ਦੋ ਚਾਰ ਕਾਂ ਮਾਰ ਕੇ ਟੰਗ ਦੇਣੇ, ਸਾਰੇ ਠੀਕ ਹੋ ਜਾਣਗੇ, ਦੇਖ ਲਿਓ। ਨਾ ਮੈਂ ਤਾਂ ਇਹ ਕੰਮ ਤੇ ਆਪ ਤਾਂ ਮੈਂ ਕਮਾਉਂਦਾ ਨਹੀਂ, ਇਹਨਾਂ ਦੇ ਛੱਡਦਾ ਨਹੀਂ ਮੈਂ, ਜਾਂ ਜਿਹੜੇ ਇਹਨਾਂ ਨੇ ਲੁੱਟੇ ਹੋਏ ਨੇ ਉਹ ਵੀ ਨਹੀਂ ਛੱਡਦਾ, ਉਹ ਤਾਂ ਵਿਆਜ ਸਮੇਤ ਵਾਪਸ ਲਊਂਗਾ। ਇਹ ਪਹਾੜਾਂ ਪਹੂੜਾਂ 'ਚੋਂ ਬਹੁਤ ਪਏ ਨੇ ਇਹਨਾਂ ਦੇ, ਪਹਾੜਾਂ 'ਚ ਬਹੁਤ ਜ਼ਮੀਨਾਂ ਜਮੂਨਾਂ ਜਿਹੀਆਂ ਲਈਆਂ ਹੋਈਆਂ ਇਹਨਾਂ ਨੇ, ਸਭ ਕੱਢ ਕੇ ਲਿਆਵਾਂਗੇ ਇੱਥੇ। ਆਹ ਆਮ ਲੋਕਾਂ ਦੇ ਗਰੀਬਾਂ ਦੇ ਘਰਾਂ 'ਚ ਉਹ ਪੈਸਾ ਆਊਗਾ, ਵਿਆਜ ਸਮੇਤ ਆਊਗਾ, ਭਾਵੇਂ ਜ਼ਮੀਨ ਦੇ ਰੂਪ 'ਚ ਆਵੇ, ਪੜ੍ਹਾਈ ਦੇ ਰੂਪ 'ਚ ਆਵੇ, ਹੈਲਥ ਦੇ ਰੂਪ 'ਚ ਆਵੇ। ਸੋ ਮੈਂ ਨਹੀਂ ਛੱਡਦਾ ਇਹਨਾਂ ਨੂੰ। ਸੋ ਮੈਂ ਇਸੇ ਕੰਮ ਤੇ ਮੈਂ ਨਾ ਤਾਂ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਹਵੇਲੀਆਂ ਢਾਬਿਆਂ 'ਚ ਹਿੱਸਾ ਪਾਉਣਾ, ਨਾ ਮੈਂ ਰੇਤੇ ਦੀਆਂ ਖੰਨ ਖੱਡਾਂ 'ਚ ਹਿੱਸਾ ਪਾਉਣਾ। ਮੈਂ ਹਿੱਸਾ ਜ਼ਰੂਰ ਪਾਉਣਾ, ਪਰ ਪਾਉਣਾ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਦਲਿਤਾਂ ਗਰੀਬਾਂ ਲਈ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਸਕੀਮਾਂ। ਪੈਸੇ ਤੁਹਾਡੇ ਨੇ, ਪੈਸੇ ਤੁਹਾਨੂੰ ਹੀ ਦੇਣੇ ਨੇ। ਮੈਂ ਕੋਈ ਮਸ਼ੀਨ ਨਹੀਂ ਹੈਗੀ ਮੇਰੇ ਕੋਲੇ ਕਿ ਮੈਂ ਛਾਪ ਕੇ ਤੁਹਾਨੂੰ ਦਿੰਨਾ। ਟੈਕਸ ਲੈਂਦੇ ਆ ਤੁਹਾਡੇ ਤੋਂ, ਉਹੀ ਟੈਕਸ ਸਹੂਲਤਾਂ ਦੇ ਰੂਪ 'ਚ ਵਾਪਸ ਦੇਣਾ ਇਹ ਸਰਕਾਰ ਦਾ ਕੰਮ ਹੁੰਦਾ ਹੈ। ਔਰ ਸਵਾ ਦੋ ਸਾਲ ਢਾਈ ਸਾਲ ਹੋ ਗਏ, ਕਦੇ ਇੱਕ ਰੁਪਈਏ ਦੀ ਮੇਰੇ ਤੇ ਕੋਈ ਇਲਜ਼ਾਮ ਲੱਗਿਆ ਹੋਵੇ, ਕਿਉਂਕਿ ਮੈਂ ਇਸ ਕੰਮ 'ਚ ਹੈ ਹੀ ਨਹੀਂ ਜੀ, ਮੇਰਾ ਤਾਂ ਇਹ ਪਾਸਾ ਹੀ ਹੈ ਨਹੀਂ। ਸੋ ਮੈਂ ਤਾਂ ਇਸ 'ਚ ਵੀ ਜੇ ਤੁਹਾਨੂੰ ਕਦੇ ਇਸ ਤਰ੍ਹਾਂ ਦਾ ਕੋਈ ਆ ਗਿਆ ਨਾ ਕੋਈ ਇਨਫੋਰਮੇਸ਼ਨ ਕਿ ਭਗਵੰਤ ਮਾਨ ਨੇ ਇੱਕ ਰੁਪਈਆ ਖਾ ਲਿਆ ਯਾਰ, ਸਰਕਾਰ ਦਾ ਸੀ ਉਹ, ਆਪ ਖਾ ਲਿਆ, ਉਹ ਰੁਪਈਆ ਨਹੀਂ ਹੋਊਗਾ, ਉਹ ਸਲਫਾਸ ਦੀ ਗੋਲੀ ਹੋਊ। ਇਹ ਮੈਂ ਪਹਿਲਾਂ ਕਹਿ ਚੁੱਕਿਆ ਗੱਲ। ਪੈਸੇ ਕਮਾਉਣੇ ਹੁੰਦੇ ਤਾਂ ਕਲਾਕਾਰੀ ਵਾਲੇ ਜੀਵਨ ਚੋਂ ਕਮਾ ਲੈਂਦੇ ਬਹੁਤ ਜ਼ਿਆਦਾ। ਅੱਜ ਵੀ ਬੁਲਾਈ ਜਾਂਦੇ ਨੇ ਤਾਂ ਬੰਬੇ ਵਾਲੇ ਮੈਨੂੰ। ਮੈਂ ਕਿਹਾ ਨਹੀਂ ਨਹੀਂ, ਹੁਣ ਤਾਂ ਹੁਣ ਤਾਂ ਠਿੱਲ ਪਏ ਬਈ, ਹੁਣ ਨਹੀਂ, ਹੁਣ ਤਾਂ ਲੋਕਾਂ ਦੇ ਹੱਕ 'ਚ ਹੋ ਗਏ, ਲੋਕ ਆਪਣੇ ਹੱਕ 'ਚ ਹੋ ਗਏ, ਹੁਣ ਨਹੀਂ ਮੈਂ ਕਹਿੰਦਾ ਸਾਥ ਛੱਡਿਆ ਜਾਣਾ ਵੀਰੇ, ਹੁਣ ਤਾਂ ਜੇ ਜਿਹੋ ਜਿਹੇ ਹੈਗੇ ਆ ਜੀ ਰਹਾਂਗੇ। ਔਰ ਇਹਦੇ ਨਾਲ ਕੀ ਹੈ ਨਾ, ਦਿਲ ਬਹੁਤ ਵੱਡਾ ਟੁੱਟ ਜੂਗਾ ਜੇ ਕੋਈ ਐਦਾਂ ਦੀ ਖਬਰ ਆ ਗਈ ਨਾ। ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਨੇ। ਇਮਾਨਦਾਰ ਕਹਾਉਣਾ ਬਹੁਤ ਸੌਖਾ ਹੈ, ਰਹਿਣਾ ਬਹੁਤ ਔਖਾ ਹੈ। ਸਾਡੇ ਤਾਂ ਇਹ ਕਿਹਾ ਜਾਂਦਾ ਹੈ, ਸਾਡੇ ਆਪਣੇ ਕਲਚਰ 'ਚ ਕਿ ਇਮਾਨਦਾਰ ਉਹੀ ਹੈ ਜਿਹਨੂੰ ਮੌਕਾ ਨਹੀਂ ਮਿਲਦਾ। ਇਮਾਨਦਾਰ ਉਹੀ ਹੈ ਜਿਹਨੂੰ ਮੌਕਾ ਨਹੀਂ ਮਿਲਿਆ। ਜੇ ਮੌਕਾ ਮਿਲਣ ਤੋਂ ਬਾਅਦ ਵੀ ਇਮਾਨਦਾਰ ਹੈ, ਫੇਰ ਸੱਚੀ ਇਮਾਨਦਾਰ ਹੈ। ਜਿਹੜਾ ਕਹਿੰਦਾ ਮੈਂ ਇਮਾਨਦਾਰ ਆ, ਉਹਨੂੰ ਫੇਰ ਆਪਾਂ ਕਿਹੜੇ ਕਿਹੜੇ ਅਹੁਦੇ ਤੇ ਰਿਹਾ, ਨਹੀਂ ਆਪਣਾ ਅਹੁਦਾ ਕੋਈ ਨਹੀਂ ਮਿਲਿਆ ਜੀ, ਫਿਰ ਫਿਰ ਇਮਾਨਦਾਰੀ ਹੈ ਜਦੋਂ ਮੌਕਾ ਹੀ ਨਹੀਂ ਮਿਲਿਆ। ਤੇ ਜੇ ਮੌਕਾ ਮਿਲਣ ਤੋਂ ਬਾਅਦ ਵੀ ਇਮਾਨਦਾਰ ਹੈ, ਫਿਰ ਸੱਚੀ ਇਮਾਨਦਾਰ ਹੈ। ਸੋ ਇਹ ਦਿਲ ਟੁੱਟ ਜਾਂਦਾ, ਲੋਕਾਂ ਦੀਆਂ ਬਹੁਤ ਉਮੀਦਾਂ ਜੁੜੀਆਂ ਹੁੰਦੀਆਂ ਨੇ ਵੀ ਇੱਥੋਂ ਤੱਕ ਘੱਟੋ ਘੱਟ ਮੈਂ ਅੱਖਾਂ ਮੀਚ ਕੇ ਵਿਸ਼ਵਾਸ ਕਰ ਸਕਦਾ ਯਾਰ, ਇੱਧਰੋਂ ਤਾਂ ਇਸ ਪਾਸੇ ਤਾਂ ਯਾਰ ਮੈਨੂੰ ਕਦੇ ਵੀ ਖਬਰ ਇਦਾਂ ਦੀ ਆਉਂਦੀ ਨਹੀਂ। ਇੱਕ ਸਾਧੂ ਸੀ, ਉਹਦੇ ਕੋਲੇ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਸੀ, ਚਿੱਟੇ ਰੰਗ ਦਾ। ਉਹ ਨਸਲ ਹੀ ਗਾਇਬ ਹੋ ਗਈ ਸੀ, ਇੱਕੋ ਹੀ ਘੋੜਾ ਸੀ ਉਹਦੇ ਕੋਲੇ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਫਲਾਣੇ ਡੇਰੇ ਦੇ ਸਾਧ ਕੋਲੇ ਘੋੜਾ ਹੈ। ਉਹ ਡਾਕੂਆਂ ਸਰਦਾਰ ਕਹਿੰਦਾ ਖੂਨ ਖਰਾਬਾ ਕਾਹਨੂੰ ਕਰਨਾ, ਸਾਧੂ ਬੰਦਾ ਹੈ। ਇੱਕ ਡਾਕੂ ਭੇਜਤਾ, ਕਹਿੰਦਾ ਇਹਨੂੰ ਪੁੱਛ ਲੈ ਕਿੰਨੇ ਪੈਸਿਆਂ ਦਾ ਵੇਚਦਾ, ਘੋੜਾ ਲੈ ਲਓ। ਲੈਣੀ ਲੈਣਾ ਘੋੜਾ ਕਹਿੰਦੇ ਆਪਾਂ। ਉਹ ਜਾ ਕੇ ਕਹਿੰਦਾ ਬਾਬਾ ਜੀ ਉਹ ਜਿਹੜਾ ਘੋੜਾ ਹੈ ਕਿੰਨੇ ਦਾ ਵੇਚਣਾ? ਕਹਿੰਦਾ ਮੈਂ ਵੇਚਣਾ ਹੀ ਨਹੀਂ। ਕਹਿੰਦਾ ਬਾਬਾ ਜੀ ਵੀਹ ਲੱਖ। ਕਹਿੰਦਾ ਜਦੋਂ ਮੈਂ ਵੇਚਣਾ ਹੀ ਨਹੀਂ, ਤੂੰ ਵੀਹ ਲੱਖ ਕਿਉਂ ਕਹੀ ਜਾਂਦਾ, ਪੰਜਾਹ ਕਰ ਦਈਏ, ਪੰਜਾਹ ਲੱਖ। ਉਹ ਕਹਿੰਦਾ ਭਾਈ ਸਾਹਿਬ ਮੈਂ ਵੇਚਣਾ ਹੀ ਨਹੀਂ ਯਾਰ, ਮੈਂ ਆਪ ਪਾਲਿਆ, ਬਛੇਰਾ ਸੀ ਛੋਟਾ ਜਿਹਾ ਇਹ। ਕਹਿੰਦਾ ਕਰੋੜ। ਕਹਿੰਦਾ ਨਾ ਮੈਂ ਵੇਚਣਾ ਹੀ ਨਹੀਂ। ਕਹਿੰਦਾ ਡਾਕੂ ਬਘੇਲ ਸਿੰਘ ਵੱਲੋਂ ਆਏ ਆ ਜੀ, ਡੇਢ ਕਰੋੜ ਚ ਸੌਦਾ ਨਿਬੇੜੀਏ। ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ। ਚੱਲ ਐਂ ਕਰਦਾ ਬਾਬਾ, ਆਖਰੀ ਡਾਕੂ ਬਘੇਲ ਸਿੰਘ ਨੂੰ ਮੈਂ ਵੀ ਜਾ ਕੇ ਜਵਾਬ ਦੇਣਾ, ਸਾਡਾ ਸਰਦਾਰ ਆ ਉਹ, ਦੋ ਕਰੋੜ ਚੱਲ ਨਿਬੇੜੋ। ਉਹ ਕਹਿੰਦਾ ਵੀ ਮੈਂ ਵੇਚਣਾ ਹੀ ਨਹੀਂ ਯਾਰ, ਤੂੰ ਗੱਲਾਂ ਕਿਹੜੀਆਂ ਕਰੀ ਜਾਂਦਾ। ਚਲੋ ਜੀ ਮੁੜ ਗਿਆ ਡਾਕੂ, ਉਹਨੇ ਜਾ ਕੇ ਦੱਸਤਾ ਆਪਦੇ ਸਰਦਾਰ ਨੂੰ, ਕਹਿੰਦੇ ਉਹ ਨਹੀਂ ਵੇਚਦਾ, ਮੈਂ ਦੋ ਕਰੋੜ ਵੀ ਕਹਿੰਦਾ ਸੀ, ਕਹਿੰਦਾ ਮੈਂ ਨਹੀਂ ਵੇਚ। ਚਲ ਕਹਿੰਦਾ ਕੋਈ ਠੀਕ ਹੈ ਯਾਰ। ਕਿਤੇ ਪੰਜ ਸੱਤ ਦਿਨਾਂ ਬਾਅਦ ਨਾ ਉਹ ਸਾਧੂ ਬਾਬੇ ਨੂੰ ਸ਼ਹਿਰ ਜਾਣਾ ਪਿਆ। ਉਹ ਘੋੜੇ ਤੇ ਸਵਾਰ ਹੋ ਕੇ ਜਾ ਰਿਹਾ ਸ਼ਹਿਰ। ਰਸਤੇ 'ਚ ਇੱਕ ਬੁੱਢਾ ਕੁੱਬਾ, ਅੱਖਾਂ ਤੋਂ ਅੰਨਾ, ਬਿਮਾਰ, ਸੋਟੀ ਫੜ ਕੇ ਤੁਰਦਾ, ਬਹੁਤ ਹੌਲੀ ਹੌਲੀ ਤੁਰਦਾ ਜਾਵੇ ਇੱਕ ਬਜ਼ੁਰਗ। ਉਹ ਕਹਿੰਦਾ ਵੀ ਮੈਂ ਅੱਖਾਂ ਤੋਂ ਤਾਂ ਅੰਨਾ ਪਰ ਮੈਨੂੰ ਸੁਣਦਾ ਹੈ, ਮੈਨੂੰ ਘੋੜੇ ਦੇ ਪੌੜਾਂ ਦੀ ਆਵਾਜ਼ ਸੁਣਾਈ ਦਿੱਤੀ ਹੈ, ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ। ਮੈਂ ਬੇਨਤੀ ਕਰਦਾ ਜੇ ਕਿਤੇ ਮੈਨੂੰ ਬਿਠਾ ਕੇ ਲੈ ਜੇ ਤਾਂ ਮੈਂ ਬਚ ਸਕਦਾ, ਪਰ ਮੈਨੂੰ ਲੱਗਦਾ ਨਹੀਂ ਜੇ ਮੈਂ ਤੁਰ ਕੇ ਜਾਊਂਗਾ ਸ਼ਹਿਰ ਤਾਂ ਮੈਂ ਪਹੁੰਚ ਜਾਊਂਗਾ ਸ਼ਹਿਰ, ਮੈਂ ਰਾਹ 'ਚ ਮਰ ਜਾਊਂਗਾ, ਬਹੁਤ ਬਿਮਾਰ ਆ ਮੈਂ। ਉਹ ਸਾਧੂ ਕਹਿੰਦਾ ਲੈ ਕੋਈ ਗੱਲ ਹੀ ਨਹੀਂ ਬਾਬਾ ਜੀ। ਉੱਤਰ ਗਿਆ ਘੋੜੇ ਤੋਂ। ਸਾਧੂ ਨੂੰ ਕਹਿੰਦਾ ਪਹਿਲਾਂ ਤੂੰ ਬਹਿ ਜਾ, ਫਿਰ ਮੈਂ ਤੇਰੇ ਪਿੱਛੇ ਮੈਂ ਬਹਿ ਜਾ। ਸਾਧੂ ਨੂੰ ਬਿਠਾਇਆ। ਜਦੋਂ ਹਜੇ ਤਾਂ ਬਾਬਾ ਉਹ ਜਿਹੜਾ ਬਾਬਾ ਸੀ ਬਜ਼ੁਰਗ ਉਹਨੂੰ ਬਿਠਾਇਆ, ਸਾਧੂ ਹਜੇ ਚੜ੍ਹਨ ਨਹੀਂ ਲੱਗਿਆ ਸੀ, ਉਹਨੇ ਮਾਰੀ ਅੱਡੀ ਘੋੜੇ ਦੇ, ਘੋੜਾ ਸੌ ਦੀ ਸਪੀਡ ਤੇ ਅੱਗੇ, ਉਹ ਅੱਗੇ ਲਿਜਾ ਕੇ ਘੋੜੇ ਦਾ ਮੂੰਹ ਇੱਧਰ ਨੂੰ ਕਰਕੇ ਕਹਿੰਦਾ ਗੱਲ ਸੁਣੋ ਓਏ ਬਾਬਾ, ਦੋ ਕਰੋੜ ਦਿੰਦੇ ਸੀ ਤੈਨੂੰ, ਨਹੀਂ ਲਿਆ ਨਾ ਤੈਂ, ਕੋਈ ਬਿਮਾਰ ਬਮੂਰ ਨਹੀਂ, ਕੋਈ ਅੰਨਾ ਉੰਨਾ ਨਹੀਂ, ਮੈਂ ਕੋਈ ਬੁੜਾ ਬੜਾ ਨਹੀਂ। ਐ ਮਾਰੀ ਇੱਥੋਂ ਨਕਲੀ ਦਾੜੀ ਜਿਹੜੀ ਲਾਈ ਹੋਈ ਸੀ ਉਸੇ ਡਾਕੂ ਦੇ ਬੰਦੇ ਆ ਬਘੇਲ ਸਿੰਘ ਦੇ, ਹੁਣ ਤੈਨੂੰ ਨਾ ਪੈਸੇ ਮਿਲਣੇ ਨੇ ਨਾ ਤੈਨੂੰ ਘੋੜਾ ਮਿਲਣਾ ਹੁਣ।
ਉਹ ਖੜ ਗਿਆ, ਕਹਿੰਦਾ ਜੀ ਤਾਂ ਠੀਕ ਹੈ, ਹੁਣ ਤਾਂ ਦੇਖੋ ਘੋੜਾ ਤਾਂ ਉਸੇ ਦਾ ਹੀ ਹੁੰਦਾ ਭਾਈ ਜਿਹਦੇ ਹੱਥ 'ਚ ਉਹਦੀਆਂ ਵਾਗਾਂ ਨੇ। ਘੋੜਾ ਤਾਂ ਗਿਆ, ਘੋੜਾ ਤਾਂ ਨਹੀਂ ਹੁਣ ਮੈਨੂੰ ਵਾਪਸ ਮਿਲ ਸਕਦਾ। ਪਰ ਇੱਕ ਗੱਲ ਮੈਂ ਬੇਨਤੀ ਕਰਨੀ ਚਾਹੁੰਦਾ, ਜੇ ਮੇਰੀ ਮੰਨ ਲਓ ਥੋੜ੍ਹੀ ਜਿਹੀ। ਕਹਿੰਦਾ ਦੱਸ। ਕਹਿੰਦਾ ਤੁਸੀਂ ਇਹ ਕਹਾਣੀ ਦੱਸਿਓ ਨਾ ਕਿਸੇ ਨੂੰ, ਲੋਕਾਂ ਨੂੰ ਦੱਸਿਓ ਨਾ ਯਾਰ ਵੀ ਤੁਸੀਂ ਮੈਥੋਂ ਕਿਵੇਂ ਘੋੜਾ ਖੋਹਿਆ। ਉਹ ਹੱਸ ਪਿਆ, ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ? ਸਾਧੂ ਕਹਿੰਦਾ ਬਹੁਤ ਫਰਕ ਪੈਂਦਾ। ਕਹਿੰਦਾ ਕੀ ਫਰਕ ਪੈਂਦਾ? ਕਹਿੰਦਾ ਜੇ ਤੁਸੀਂ ਦੱਸਤਾ ਨਾ, ਫਿਰ ਫਿਊਚਰ 'ਚ, ਭਵਿੱਖ 'ਚ ਲੋਕ, ਆਉਣ ਵਾਲੇ ਦਿਨਾਂ 'ਚ ਲੋਕ ਸੱਚੀ ਮੁੱਚੀ ਦੇ ਬਿਮਾਰਾਂ ਤੇ, ਸੱਚੀ ਮੁੱਚੀ ਦੇ ਬੁੱਢਿਆਂ ਤੇ, ਸੱਚੀ ਮੁੱਚੀ ਦੇ ਅੰਨਿਆਂ ਤੇ, ਸੱਚੀ ਮੁੱਚੀ ਦੇ ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ, ਵੀ ਯਾਰ ਫਲਾਨੇ ਬਾਬੇ ਦੇ ਘੋੜੇ ਵਾਂਗੂ ਕਿਤੇ ਡਾਕੂ ਹੀ ਨਾ ਹੋਵੇ ਕਿਤੇ। ਕਹਿੰਦਾ ਲੋਕ ਹੈਲਪ ਕਰਨੋਂ ਹਟ ਜਾਣਗੇ ਗਰੀਬਾਂ ਦੀ। ਸੋ ਜਿੱਦੇ ਕੋਈ ਇਹੋ ਜਿਹੀ ਖਬਰ ਆ ਗਈ ਨਾ ਮੇਰੇ ਬਾਰੇ ਕਿ ਭਗਵੰਤ ਮਾਨ ਨੇ ਆਹ ਕਰਤਾ, ਕੋਈ ਕੋਈ ਗਲਤ ਕੰਮ ਕਰਤਾ, ਪੈਸਾ ਜਾਂ ਕੋਈ ਕਰਪਸ਼ਨ ਦਾ ਕੋਈ ਆ ਗਿਆ, ਉਹ ਦਿਲ ਟੁੱਟ ਜੂਗਾ ਫਿਰ ਲੋਕਾਂ ਦਾ ਯਾਰ ਇੱਥੋਂ ਤਾਂ ਨਹੀਂ ਉਮੀਦ ਸੀ ਘੱਟੋ ਘੱਟ। ਸੋ ਮੈਂ ਬਹੁਤ ਬੋਝ ਬੋਝ ਕੇ ਕਦਮ ਧਰਦਾ, ਬਹੁਤ ਦਾਮਨ ਸਾਫ਼ ਰੱਖਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਚਿੱਕੜ ਤਾਂ ਜਦੋਂ ਮਰਜ਼ੀ ਲਿਬੜ ਲਓ, ਚਿੱਕੜ ਦਾ ਕੀ ਹੈ। ਸੋ ਇਸ ਕਰਕੇ ਅੱਜ ਜਲੰਧਰ ਦੀ ਇੱਕ ਇਲੈਕਸ਼ਨ ਆਈ ਹੈ ਜਲੰਧਰ ਵੈਸਟ ਤੋਂ, ਮੈਂ ਅੱਗੇ ਲੱਗ ਕੇ ਉਸ ਇਲੈਕਸ਼ਨ ਨੂੰ ਲੜੂੰਗਾ, ਕਿਉਂਕਿ ਮੈਨੂੰ ਪਾਰਟੀ ਦਾ ਪ੍ਰਧਾਨ ਵੀ ਹਾਂ, ਮੁੱਖ ਮੰਤਰੀ ਵੀ ਹਾਂ, ਤੇ ਮੈਂ ਜਾ ਕੇ ਲੋਕਾਂ ਨੂੰ ਗਲੀ ਗਲੀ ਜਾ ਕੇ ਦੱਸੂੰਗਾ ਕਿ ਆਹ ਮੈਂ ਕੰਮ ਕਰਤੇ, ਆਹ ਮੈਂ ਕਰਨੇ ਨੇ, ਸ਼ਕਤੀ ਹੋਰ ਦਿਓ, ਤੁਹਾਡੇ ਹਲਕੇ ਨੂੰ ਹੋਰ ਜ਼ਿਆਦਾ ਪ੍ਰਮੋਟ ਕਰੀਏ, ਹੋਰ ਜ਼ਿਆਦਾ ਤੁਹਾਡੇ ਇਲਾਕੇ ਦੀ ਜਿਹੜੀ ਹੈ ਤਰੱਕੀ ਕਰੀਏ। ਉੱਥੇ ਜਾ ਕੇ ਤੁਹਾਡਾ ਬੰਦਾ ਬੋਲੇ, ਚੰਗੇ ਬੰਦੇ ਉੱਥੇ ਭੇਜੋ, ਉੱਥੇ ਮਿੱਟੀ ਦੇ ਮਾਧੋ ਨਾ ਭੇਜ ਦਿਆ ਕਰੋ, ਐਵੇਂ ਬੋਲਣ ਵਾਲੇ ਬੰਦੇ ਭੇਜੋ। ਦੇਖੋ ਚੱਬੇਵਾਲ ਸਾਹਿਬ ਨੇ ਉੱਥੇ, ਮੈਂ ਮੈਨੂੰ ਸ਼ਰਤ ਲਾਉਣਾ, ਬਾਕੀ ਪਾਸਵਰਡ ਥੋੜ੍ਹੇ ਜਿਹੇ ਮੈਂ ਵੀ ਦੱਸ ਦੂੰਗਾ ਬੋਲਣ ਵਾਲੇ, ਇਹਨਾਂ ਤਿੰਨਾਂ ਨੇ ਉੱਥੇ ਵੱਟ ਕੱਢ ਦੇਣੇ, ਤਿੰਨ ਜਾਣੇ ਨੇ ਜਿਹੜੇ, ਇੱਕ ਅਨੰਦਪੁਰ ਸਾਹਿਬ ਤੋਂ, ਇੱਕ ਸੰਗਰੂਰ ਤੋਂ, ਇੱਕ ਚੱਬੇਵਾਲ ਸਾਹਿਬ। ਸਰਪੰਚੀ ਤੋਂ ਉੱਠੇ ਨੇ, ਗਰੀਬੀ ਚੋਂ ਉੱਠੇ ਨੇ, ਉੱਥੇ ਪਤਾ ਸਾਰਾ ਪਤਾ ਹੈ ਕਿ ਕੀ ਹੁੰਦਾ। ਤਾਂ ਜਦੋਂ ਉੱਥੇ ਬੋਲਣਗੇ ਤਾਂ ਤੁਸੀਂ ਦੇਖਿਓ ਹੁਸ਼ਿਆਰਪੁਰ ਦੀ ਆਵਾਜ਼ ਕਿਵੇਂ ਗੂੰਜਦੀ, ਤੁਹਾਨੂੰ ਮਾਣ ਮਹਿਸੂਸ ਹੋਊਗਾ ਵੋਟ ਪਾਉਣ ਦਾ। ਸੋ ਪਾਰਟੀ ਵੱਲੋਂ ਮੇਰੀ ਮੇਰਾ ਹੁਕਮ ਲੱਗਿਆ, ਮੈਨੂੰ ਹੁਕਮ ਲੱਗਿਆ ਪਾਰਟੀ ਵੱਲੋਂ ਕਿ ਤੁਹਾਡੀ ਪ੍ਰਧਾਨਗੀ 'ਚ ਅਸੀਂ, ਤੁਹਾਡੀ ਅਗਵਾਈ 'ਚ ਅਸੀਂ ਜਲੰਧਰ ਲੜਨੀ ਹੈ। ਜੇ ਤੁਹਾਡਾ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਜਲੰਧਰ ਬੈਠਾ, ਸਾਨੂੰ ਐਡਰੈਸ ਦੇ ਦਿਓ, ਤੁਸੀਂ ਕਹਿ ਦਿਓ, ਚੰਗੇ ਵਾਸਤੇ ਕਹਿੰਦੇ ਆ, ਚੰਗੇ ਲੱਗਦੇ ਆ ਕੰਮ ਚੰਗੇ ਲੱਗੇ ਵੋਟ ਪਾ ਦਿਓ। ਜੇ ਲੱਗਿਆ ਕਿ ਨਹੀਂ ਯਾਰ ਇਹ ਤਾਂ ਹੋਰ ਹੀ ਕੁਛ ਹੈ, ਇਹ ਤਾਂ ਇਹ ਚੰਗੇ ਨਹੀਂ ਹੈਗੇ, ਵੋਟ ਨਾ ਪਾਏ, ਕੋਈ ਗੱਲ ਨਹੀਂ, ਕਿਉਂਕਿ ਵੋਟਾਂ ਪੈਣੀਆਂ ਨਾ ਪੈਣੀਆਂ, ਹਾਰਨਾ ਜਿੱਤਣਾ ਚੱਲਦਾ ਰਹਿੰਦਾ, ਪਰ ਘੱਟੋ ਘੱਟ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ, ਬਸ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਸੋ ਸੱਚੀ ਨੀਅਤ ਨਾਲ ਮੈਂ ਜਾਊਂਗਾ ਉੱਥੇ। ਮੈਂ ਅੱਜ ਹੀ ਚੱਲਿਆ, ਘਰ ਲੈ ਲੈਣਾ ਮੈਂ ਰੈਂਟ ਤੇ ਉੱਥੇ, ਕਿਰਾਏ ਤੇ। ਸੰਗਰੂਰ ਵੀ ਕਿਰਾਏ ਤੇ ਚੱਲ ਰਿਹਾ, ਕਿਰਾਏ ਤੇ ਲੈਣਾ ਕੀ ਔਖਾ ਹੈ, ਹੈਂ? ਕਿਰਾਏ ਤੇ ਘਰ ਲੈਣਾ, ਉਹ ਲੈਣਾ ਇਹ ਨਹੀਂ ਹੈਗਾ ਵੀ ਦਸ ਜੁਲਾਈ ਤੱਕ ਹੀ ਹੈ, ਫਿਰ ਉੱਥੇ ਹੀ ਰਹਿ। ਉਹ ਘਰ ਹਫ਼ਤੇ 'ਚ ਦੋ ਜਾਂ ਤਿੰਨ ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ, ਮੈਂ ਆ ਕੇ ਉੱਥੇ ਰਿਹਾ ਕਰੂੰਗਾ।